ਸਤਿ ਸ੍ਰੀ ਅਕਾਲ ਭੈ ਸਾਰੀਆਂ ਭੈਣਾਂ ਨੂੰ। ਮੈਂ ਸੁਖਵਿੰਦਰ ਕੌਰ ਛਾਬੜਾ। ਬੋਲੀਆਂ ਬੜੇ ਪਿਆਰ ਵਾਲੀਆਂ ਦੋਨਾਂ ਜੀਆਂ ਦੀਆਂ। ਬਾਹਰੋਂ ਤਾਂ ਆਇਆ ਮੁੰਡਾ ਹੱਸਦਾ ਨੀ ਖੇਡਦਾ, ਦੇ ਨੂੰ ਭਾਬੀ ਨੇ ਸਿਖਾ ਨੀ ਦਿੱਤਾ, ਦੋਹਾਂ ਜੀਆਂ ਨੂੰ ਬਿੰਦ ਚ ਲੜਾ ਨੀ ਦਿੱਤਾ, ਦੋਹਾਂ ਜੀਆਂ ਨੂੰ ਬਿੰਦ ਚ ਲੜਾ ਨੀ ਦਿੱਤਾ। ਆ ਬਾਹਰੋਂ ਤਾਂ ਆਇਆ ਮੁੰਡਾ ਹੱਸਦਾ ਨੀ ਖੇਡਦਾ, ਆਉਂਦਾ ਤੌੜਿਆਂ ਦੇ ਕੋਲ ਬਹਿ ਗਿਆ ਨੀ, ਨੂੰ ਚੱਪਣੀ ਚੱਪਣੀ ਡਹਿ ਪਿਆ ਨੀ, ਮੈਨੂੰ ਚੱਪਣੀ ਚੱਪਣੀ ਡਹਿ ਪਿਆ ਨੀ। ਕੋਰੇ ਕੋਰੇ ਕੁੰਡੇ ਵਿੱਚ ਚਟਣੀ ਮੈਂ ਕਰਦੀ, ਕੋਲੇ ਬਹਿ ਕੇ ਲੜਦਾ ਨੀ, ਮੇਰਾ ਚਿੱਤ ਚਟਣੀ ਨੂੰ ਕਰਦਾ ਨੀ, ਉਹਦਾ ਚਿੱਤ ਚਟਣੀ ਨੂੰ ਕਰਦਾ ਨੀ। ਕੰਥਾਂ ਬਾਝ ਤਾਂ ਨਾਰਾਂ ਨਾ ਸੌਂਦੀਆਂ, ਕੰਥਾਂ ਬਾਝ ਤਾਂ ਨਾਰਾਂ ਨਾ ਸੌਂਦੀਆਂ, ਕਾਵਾਂ ਹਨੇਰੇ ਕਰਦੀ ਬੇਨਤੀਆਂ, ਆ ਕੰਥਾ ਕਰ ਮੇਰੇ ਕਰਦੀ ਬੇਨਤੀਆਂ, ਕੰਥਾ ਕਰ ਤੇਰੇ ਮੇ ਆ ਕੰਥਾ ਕਰ ਮੇਰੇ ਕਰਦੀ ਬੇਨਤੀਆਂ। ਰੁੱਸੇ ਮਾਹੀ ਦਾ ਕੀ ਕਰੀਏ, ਬਾਹੋਂ ਫੜੀਏ ਅੰਦਰ ਵੜੀਏ, ਚੁੰਨੀ ਲਾਹ ਪੈਰਾਂ ਤੇ ਧਰੀਏ। ਇੱਕ ਵਾਰ ਬੋਲਿਓ ਜੀ, ਫੇਰ ਕਦੇ ਨਾ ਲੜੀਏ, ਇੱਕ ਵਾਰ ਬੋਲਿਓ ਜੀ, ਫੇਰ ਕਦੇ ਨਾ ਲੜੀਏ।